ਦੁਨੀ ਚੰਦ ਨੇ ਹਾਥੀ ਦਾ ਮੁਕਾਬਲਾ ਕਰਨ ਤੋਂ ਡਰ ਕੇ ਭੱਜ ਜਾਣਾ। ਜੋ ਉਸ ਦਿਨ ਕੀ ਹੋਇਆ ਸੀ ਕਿ ਦੁਨੀ ਚੰਦ ਗੁਰੂ ਜੀ ਦੇ ਨਾਲ ਰਹਿੰਦਾ ਹੋਇਆ ਕਿਉਂ ਡਰ ਕੇ ਭੱਜ ਗਿਆ ਸੀ, ਜਦ ਕਿ ਉਸ ਨੂੰ ਗੁਰੂ ਜੀ ਤੇ ਪੂਰਾ ਵਿਸ਼ਵਾਸ ਸੀ। ਆਓ ਅੱਜ ਇਸ ਦੇ ਪਿੱਛੇ ਅਸਲ ਸੱਚ ਕੀ ਹੈ, ਉਹ ਆਪ ਜੀ ਦੇ ਨਾਲ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਆਪ ਜੀ ਇੱਥੇ ਗੌਰ ਦੇ ਨਾਲ ਸੁਣਨਾ ਅਤੇ ਪੂਰੀ ਵੀਡੀਓ ਸੁਣਨਾ ਜੀ। ਭੀਮ ਚੰਦ ਦੇ ਹੁਕਮ ਨਾਲ ਜਦ ਪਹਾੜੀ ਸੈਨਾ ਮੋਰਚੇ ਛੱਡ ਕੇ ਪਿੱਛੇ ਹਟ ਰਹੀ ਸੀ ਤਾਂ ਸਿੰਘਾਂ ਨੇ ਉਹਨਾਂ ਦਾ ਪਿੱਛਾ ਕਰਕੇ ਬਹੁਤ ਸਾਰਾ ਰਾਸ਼ਨ ਪਾਣੀ, ਗੋਲੀ ਸਿੱਕਾ ਅਤੇ ਸ਼ਸਤਰ ਆਦਿ ਖੋਹ ਲਏ ਸਨ। ਇਹ ਉਸ ਪਾਰਟ ਦਾ ਹੀ ਪੰਜਵਾਂ ਭਾਗ ਹੈ, ਜਦੋਂ ਗੁਰੂ ਗੋਬਿੰਦ ਸਿੰਘ ਜੀ ਪਹਾੜੀ ਰਾਜਿਆਂ ਨਾਲ ਜੰਗਾਂ ਯੁੱਧਾਂ ਕਰਦੇ ਹੋਏ ਉਹਨਾਂ ਦਾ ਹਰੇਕ ਮੁਕਾਬਲੇ ਵਿੱਚ ਉਹਨਾਂ ਨੂੰ ਹਾਰ ਦੇ ਕੇ ਤੇ ਆਪ ਜਿੱਤ ਕੇ ਉਹਨਾਂ ਨੂੰ ਹਮੇਸ਼ਾ ਹੀ ਮੂੰਹ ਦੀ ਖਿਲਾਉਂਦੇ ਰਹੇ। ਅਤੇ ਇਹ ਉਸੇ ਹੀ ਤਰ੍ਹਾਂ ਫਿਰ ਉਹਨਾਂ ਨੇ ਸਲਾਹ ਕਰਕੇ ਜੋ ਆਪਣੇ ਇੱਕ ਬੜੇ ਤਕੜੇ ਹਾਥੀ ਨੂੰ ਸ਼ਰਾਬ ਪਿਲਾ ਕੇ ਗੁਰੂ ਜੀ ਵੱਲ ਭੇਜਿਆ ਸੀ, ਇਸ ਉੱਤੇ ਸਾਰਾ ਬਿਰਤਾਂਤ ਹੈ। ਉਸ ਸਮੇਂ ਦੇ ਸੂਹੀਏ ਨੇ ਆਣ ਕੇ ਗੁਰੂ ਜੀ ਨੂੰ ਖਬਰ ਦਿੱਤੀ ਕਿ ਪਹਾੜੀਏ ਮੋਰਚੇ ਛੱਡ ਕੇ ਲੋਹਗੜ੍ਹ ਦੇ ਲਾਗੇ ਇਕੱਠੇ ਹੋ ਕੇ ਜੰਗ ਦੀ ਤਿਆਰੀ ਕਰ ਰਹੇ ਹਨ। ਇਉਂ ਪਤਾ ਲੱਗਾ ਹੈ ਕਿ ਉਹਨਾਂ ਨੇ ਇੱਕ ਬਲਵਾਨ, ਭਾਵ ਕਿ ਬਹੁਤ ਹੀ ਸ਼ਕਤੀਸ਼ਾਲੀ ਹਾਥੀ ਨੂੰ, ਜੋ ਬਹੁਤ ਹੀ ਤਕੜਾ ਸੀ ਬਾਕੀ ਹਾਥੀਆਂ ਨਾਲੋਂ, ਉਹਨੂੰ ਸ਼ਰਾਬ ਪਿਲਾ ਕੇ ਕਿਲ੍ਹਾ ਲੋਹਗੜ੍ਹ ਦੇ ਦਰਵਾਜ਼ੇ ਨੂੰ ਟੱਕਰ ਮਰਵਾ ਕੇ ਤੋੜਨ ਦਾ ਮਤਾ ਪਕਾਇਆ ਹੈ। ਆਪ ਭਾਵੇਂ ਹਰ ਤਰ੍ਹਾਂ ਸਮਰੱਥ ਹੋ, ਪਰ ਫਿਰ ਵੀ ਹਾਥੀ ਕਿਲ੍ਹੇ ਦੇ ਦਰਵਾਜ਼ੇ ਨੂੰ ਟੱਕਰ ਮਾਰ ਕੇ ਉਸ ਨੂੰ ਤੋੜ ਦੇਵੇਗਾ ਅਤੇ ਪਹਾੜੀ ਸੈਨਾ ਹਜ਼ਾਰਾਂ ਦੀ ਗਿਣਤੀ ਵਿੱਚ ਜੋ ਉਸ ਦੇ ਪਿੱਛੇ ਹੋਵੇਗੀ, ਕਿਲ੍ਹੇ ਦੇ ਅੰਦਰ ਵੜ ਜਾਏਗੀ। ਆਪ ਕੋਈ ਐਸਾ ਯਤਨ ਕਰੋ ਜਿਸ ਕਰਕੇ ਹਾਥੀ ਦਰਵਾਜ਼ੇ ਤੱਕ ਪਹੁੰਚ ਹੀ ਨਾ ਸਕੇ। ਸੂਹੀਏ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਭਾਈ ਸ਼ਾਲੋ ਦੇ ਪੁੱਤਰ ਦੁਨੀ ਚੰਦ, ਜਿਸ ਦਾ ਬਹੁਤ ਭਾਰਾ ਸਰੀਰ ਸੀ, ਵੱਲ ਵੇਖ ਕੇ ਫਰਮਾਇਆ, ਰਾਜਿਆਂ ਦਾ ਮਸਤ ਹਾਥੀ ਕੀ ਸ਼ੈ ਹੈ? ਅਸੀਂ ਗੁਰੂ ਘਰ ਦੇ ਵੱਡੇ ਬਲਵਾਨ ਹਾਥੀ ਦੁਨੀ ਚੰਦ ਨੂੰ ਉਸ ਨਾਲ ਲੜਾਵਾਂਗੇ। ਇਹ ਗੁਰੂ ਦੇ ਪ੍ਰਤਾਪ ਨਾਲ ਬਹੁਤ ਬਲ ਪਾ ਕੇ ਹਾਥੀ ਨਾਲ ਲੜ ਕੇ ਉਸ ਨੂੰ ਅੱਗੇ ਕਿਲ੍ਹੇ ਤੱਕ ਨਹੀਂ ਆਉਣ ਦੇਵੇਗਾ। ਰਾਜਾ ਕੇਸਰੀ ਚੰਦ ਦਾ ਹਾਥੀ ਤਾਂ ਦੁਨੀ ਚੰਦ ਅੱਗੇ ਕੀੜੀ ਦੇ ਬਰਾਬਰ ਹੈ। ਦੁਨੀ ਚੰਦ ਉਸ ਨੂੰ ਯਮ ਹੋ ਕੇ ਟੱਕਰੇਗਾ, ਭਾਵ ਕਿ ਉਸ ਨੂੰ ਜਮਦੂਤ ਬਣ ਕੇ ਟੱਕਰੇਗਾ। ਗੁਰੂ ਜੀ ਦੇ ਇਹ ਬਚਨ ਸੁਣ ਕੇ ਜਿੱਥੇ ਹੋਰ ਸਿੰਘ ਪ੍ਰਸੰਨ ਹੋਏ, ਉੱਥੇ ਦੁਨੀ ਚੰਦ ਦੇ ਮਨ ਨੂੰ ਹੌਲ ਪੈਣ ਲੱਗ ਪਏ ਅਤੇ ਮੂੰਹ ਪੀਲਾ ਕਰਕੇ ਚੁੱਪ ਹੀ ਕੀਤਾ ਆਪਣੇ ਡੇਰੇ ਨੂੰ ਚਲਿਆ ਗਿਆ। ਘਰ ਜਾ ਕੇ ਸੋਚਾਂ ਸੋਚਣ ਲੱਗਾ ਕਿ ਇਸ ਮੌਤ ਦੇ ਮੂੰਹੋਂ ਕਿਸ ਤਰ੍ਹਾਂ ਬਚਿਆ ਜਾਵੇ। ਜਦ ਮੈਂ ਹਾਥੀ ਦੇ ਸਾਹਮਣੇ ਹੋਇਆ, ਉਸ ਨੇ ਮੈਨੂੰ ਪਲ ਵਿੱਚ ਹੀ ਚੀਰ ਦੇਣਾ ਹੈ। ਗੁਰੂ ਜੀ ਦਾ ਕੀ ਜਾਏਗਾ, ਮੈਨੂੰ ਰਾਤੋਂ ਰਾਤ ਹੀ ਆਪਣਾ ਬਚਾਓ ਕਰਨਾ ਚਾਹੀਦਾ ਹੈ। ਇਹਨਾਂ ਸੋਚਾਂ ਉਪਰੰਤ ਦੁਨੀ ਚੰਦ ਸਭ ਤੋਂ ਪਹਿਲਾਂ ਭਾਈ ਦਇਆ ਸਿੰਘ ਪਾਸ ਗਿਆ। ਉਸ ਨੂੰ ਕਹਿਣ ਲੱਗਾ ਕਿ ਇਹ ਜੰਗ ਵਿਅਰਥ ਹੀ ਛੇੜ ਰੱਖਿਆ ਹੈ। ਸਿੱਖ ਰੋਜ਼ ਦੇ ਰੋਜ਼ ਮਰਦੇ ਮੁੱਕਦੇ ਜਾ ਰਹੇ ਹਨ। ਸਾਰਿਆਂ ਨਾਲ ਝਗੜਾ ਖੜ੍ਹਾ ਕਰਕੇ ਵੱਡੇ ਗੁਰੂਆਂ ਦਾ ਬਣਿਆ ਹੋਇਆ ਸਿੱਖੀ ਸੇਵਕੀ ਦਾ ਕੰਮ ਵਿਗਾੜੀ ਜਾ ਰਹੇ ਹਨ। ਸਵੇਰੇ ਜਦ ਰਾਜਿਆਂ ਦਾ ਮਸਤ ਹਾਥੀ ਕਿਲ੍ਹੇ ਦਾ ਦਰਵਾਜ਼ਾ ਤੋੜੇਗਾ ਤਾਂ ਹਜ਼ਾਰਾਂ ਪਹਾੜੀਏ ਫੌਜੀ ਕਿਲ੍ਹੇ ਅੰਦਰ ਵੜ ਕੇ ਸਾਡਾ ਸਭ ਦਾ ਸਫਾਇਆ ਕਰ ਦੇਣਗੇ। ਹੁਣ ਸਾਨੂੰ ਚਾਹੀਦਾ ਹੈ ਕਿ ਅਸੀਂ ਸਾਰੇ ਮਿਲ ਕੇ ਸਲਾਹ ਕਰੀਏ ਅਤੇ ਦਿਨ ਚੜ੍ਹਨ ਤੋਂ ਪਹਿਲਾਂ ਹੀ ਭੀਮ ਚੰਦ ਪਾਸ ਆਪਣਾ ਦੂਤ ਭੇਜ ਕੇ ਸੁਲ੍ਹਾ ਕਰ ਲਈਏ। ਜੇ ਸਾਡੀ ਇਹ ਗੱਲ ਗੁਰੂ ਜੀ ਮੰਨ ਲੈਣ ਤਾਂ ਉਹਨਾਂ ਪਾਸ ਰਹੀਏ, ਨਹੀਂ ਤਾਂ ਵਿਅਰਥ ਜਾਨਾਂ ਕਿਉਂ ਗਵਾਈਏ, ਆਪੋ ਆਪਣੇ ਘਰਾਂ ਨੂੰ ਚਲੀਏ। ਭਾਈ ਦਇਆ ਸਿੰਘ ਨੇ ਦੁਨੀ ਚੰਦ ਦੀ ਇਹ ਗੱਲ ਸੁਣ ਕੇ ਆਖਿਆ ਕਿ ਗੁਰੂ ਜੀ ਸਮਰੱਥ ਹਨ, ਉਹਨਾਂ ਦੇ ਕੰਮ ਉੱਤੇ ਸ਼ੰਕਾ ਨਹੀਂ ਕਰਨਾ ਚਾਹੀਦਾ। ਜਿਸ ਤਰ੍ਹਾਂ ਉਹ ਹੁਕਮ ਕਰਨ ਤਿਵੇਂ ਹੀ ਸਾਨੂੰ ਕਰਨਾ ਠੀਕ ਹੈ। ਇਸੇ ਵਿੱਚ ਹੀ ਸਾਡਾ ਭਲਾ ਹੈ। ਦਇਆ ਸਿੰਘ ਦਾ ਇਹ ਉੱਤਰ ਸੁਣ ਕੇ ਦੁਨੀ ਚੰਦ ਦੂਸਰੇ ਪ੍ਰਸਿੱਧ ਸਿੱਖਾਂ ਪਾਸ ਵੀ ਗਿਆ, ਪਰ ਕਿਸੇ ਨੇ ਵੀ ਉਸ ਦੀ ਗੱਲ ਨਾ ਮੰਨੀ। ਉਦੇ ਸਿੰਘ ਨੇ ਸਮਝਾਇਆ ਕਿ ਦੁਨੀ ਚੰਦ, ਤੂੰ ਡਰ ਨਹੀਂ, ਗੁਰੂ ਤੇ ਭਰੋਸਾ ਰੱਖ, ਹਾਥੀ ਨਾਲ ਲੜਨ ਵਾਸਤੇ ਉਹ ਤੈਨੂੰ ਬਲ ਦੇਣਗੇ। ਤੂੰ ਹਾਥੀ ਉੱਤੇ ਫਤਿਹ ਪਾਵੇਂਗਾ, ਜਿਸ ਨਾਲ ਤੇਰੀ ਸੋਭਾ ਹੋਵੇਗੀ। ਜਦੋਂ ਮਾਲਕ ਨੂੰ ਕੰਮ ਪਵੇ ਉਹ ਸਾਰੇ ਸੇਵਕਾਂ ਵਿੱਚੋਂ ਇੱਕ ਨੂੰ ਉਸ ਦੇ ਕੰਮ ਕਰਨ ਵਾਸਤੇ ਚੁਣ ਲਵੇ ਤਾਂ ਉਹ ਸੇਵਕ ਇੱਕ ਵੱਡੇ ਭਾਗਾਂ ਵਾਲਾ ਹੁੰਦਾ ਹੈ, ਜਿਸ ਨੂੰ ਮਾਲਕ ਨੇ ਆਪਣੇ ਕੰਮ ਦੇ ਯੋਗ ਸਮਝ ਕੇ ਚੁਣਿਆ ਹੈ। ਸੋ ਤੂੰ ਆਪਣੇ ਆਪ ਨੂੰ ਵਡਭਾਗੀ ਜਾਣ, ਜਿਸ ਨੂੰ ਸਤਿਗੁਰੂ ਜੀ ਨੇ ਹਾਥੀ ਨਾਲ ਲੜਨ ਦੀ ਵਡਿਆਈ ਦਿੱਤੀ ਹੈ। ਉਦੇ ਸਿੰਘ ਦਾ ਉੱਤਰ ਸੁਣ ਕੇ ਦੁਨੀ ਚੰਦ ਨੇ ਕਿਹਾ, ਕਿਉਂ ਮੈਨੂੰ ਭੰਗ ਦੇ ਭਾੜੇ ਮਰਵਾਉਣ ਲੱਗੇ ਹੋ? ਮਸਤ ਹਾਥੀ ਨੇ ਜਦੋਂ ਮੈਨੂੰ ਦੋ ਫਾਂਗ ਚੀਰ ਦਿੱਤਾ, ਫਿਰ ਮੈਨੂੰ ਲੋਕ ਚੰਗੀ ਵਡਿਆਈ ਦੇਣਗੇ। ਫਿਰ ਮੇਰੀ ਸੋਭਾ ਕਿਸ ਕੰਮ ਦੀ ਜਦ ਮੈਂ ਸੰਸਾਰ ਵਿੱਚ ਹੀ ਨਾ ਰਿਹਾ। ਇਹਨਾਂ ਦੇ ਪਿਤਾ ਜੀ ਬੜੇ ਸ਼ਾਂਤ ਚਿੱਤ ਹੋਏ ਹਨ, ਪਰ ਇਹਨਾਂ ਵਰਗਾ ਤੇਜ਼ ਸੁਭਾਅ ਵਾਲਾ ਕੋਈ ਗੁਰੂ ਨਹੀਂ ਵੇਖਿਆ। ਜਦ ਤੋਂ ਇਹਨਾਂ ਨੇ ਹੋਸ਼ ਸੰਭਾਲੀ ਹੈ, ਝਗੜੇ ਹੀ ਕਰਦੇ ਆ ਰਹੇ ਹਨ। ਪਹਿਲਾਂ ਇਹਨਾਂ ਨੇ ਸਿਰਮੌਰ ਦੇ ਦੇਸ਼ ਵਿੱਚ ਭੰਗਾਣੀ ਦਾ ਯੁੱਧ ਕਰਕੇ ਸਾਰਿਆਂ ਰਾਜਿਆਂ ਨਾਲ ਵਿਗਾੜ ਪਾ ਲਿਆ ਹੈ। ਪਹਿਲਾਂ ਇਹਨਾਂ ਨੇ ਸਿਰਮੌਰ ਦੇ ਦੇਸ਼ ਵਿੱਚ ਭੰਗਾਣੀ ਦਾ ਯੁੱਧ ਕਰਕੇ ਸਾਰਿਆਂ ਰਾਜਿਆਂ ਨਾਲ ਵਿਗਾੜ ਪਾ ਲਿਆ ਹੈ। ਫਿਰ ਰਾਮ ਰਾਏ ਦੇ ਮਸੰਦਾਂ ਨੂੰ ਸਜ਼ਾਵਾਂ ਦੇ ਕੇ ਅਨੰਦਪੁਰ ਸਾਹਿਬ ਆਣ ਕੇ ਲੜਨ ਮਰਨ ਦਾ ਕੰਮ ਹੀ ਸੰਭਾਲ ਰੱਖਿਆ ਹੈ। ਸ਼ਾਂਤੀ ਧਾਰ ਕੇ ਸੁੱਖ ਨਾਲ ਘਰ ਨਹੀਂ ਬੈਠਦੇ। ਜਦ ਉਦੈ ਸਿੰਘ ਨੇ ਉਸ ਦੀ ਗੱਲ ਨਾ ਮੰਨੀ ਤਾਂ ਫਿਰ ਭਾਈ ਦੁਨੀ ਚੰਦ ਭਾਈ ਗੁਰਬਖਸ਼ ਸਿੰਘ ਰਾਮ ਕੁੈਰ ਜੀ ਪਾਸ ਗਿਆ। ਉਹਨਾਂ ਨੂੰ ਕਹਿਣ ਲੱਗਾ, ਵੇਖੋ ਜੀ, ਮੈਂ ਮਾਝੇ ਤੋਂ ਬਹੁਤ ਸਿੱਖ ਗੁਰੂ ਜੀ ਦੇ ਯੁੱਧ ਵਿੱਚ ਸਹਾਇਤਾ ਕਰਨ ਵਾਸਤੇ ਲਿਆਂਦੇ ਹਨ, ਪਰ ਇਹ ਮੈਨੂੰ ਹਾਥੀ ਤੋਂ ਤੁੜਵਾਉਣਾ ਚਾਹੁੰਦੇ ਹਨ। ਅਸੀਂ ਤੇ ਤੁਸੀਂ ਦੋਵੇਂ ਨਜ਼ਦੀਕੀ ਹਾਂ, ਇੱਕ ਦੂਜੇ ਦੇ ਦੁੱਖ ਸੁੱਖ ਦੇ ਭਾਈਵਾਲ ਹਾਂ। ਮੇਰੇ ਉੱਤੇ ਇਹ ਬੜੀ ਭਾਰੀ ਮੁਸੀਬਤ ਆਣ ਪਈ ਹੈ। ਤੁਸੀਂ ਮੇਰੇ ਸਾਥੀ ਹੋ ਕਿ ਮੈਨੂੰ ਇਸ ਤੋਂ ਬਚਾ ਲਵੋ ਜਾਂ ਮੇਰੇ ਨਾਲ ਮਿਲ ਕੇ ਗੁਰੂ ਜੀ ਦਾ ਯੁੱਧ ਬੰਦ ਕਰਾ ਦਿਓ ਅਤੇ ਜਾਂ ਮੇਰੇ ਨਾਲ ਇੱਥੋਂ ਭੱਜ ਚਲੋ। ਜੇ ਤੁਸੀਂ ਇਹਨਾਂ ਦੋਨਾਂ ਗੱਲਾਂ ਵਿੱਚੋਂ ਕੋਈ ਵੀ ਨਾ ਕਰੋਗੇ ਤਾਂ ਦਿਨ ਚੜ੍ਹਦੇ ਨੂੰ ਦੁਸ਼ਮਣਾਂ ਦੇ ਹੱਥੋਂ ਕੁਝ ਮਾਰੇ ਜਾਵਾਂਗੇ ਅਤੇ ਕੁਝ ਕੈਦੀ ਹੋ ਕੇ ਸਜ਼ਾ ਭੁਗਤਣ ਵਾਸਤੇ ਦਿੱਲੀ ਜੇਲ੍ਹ ਵਿੱਚ ਪਾਏ ਜਾਵਾਂਗੇ।
ਚਲੋ ਆਪਾਂ ਰਾਤ ਦੇ ਹਨੇਰੇ ਵਿੱਚ ਕਿਲ੍ਹੇ ਦੇ ਪਿਛਵਾੜਿਓਂ ਰੱਸਿਆਂ ਨਾਲ ਲਟਕ ਕੇ ਆਪਣੇ ਸਿੱਖਾਂ ਨੂੰ ਨਾਲ ਲੈ ਕੇ ਭੱਜ ਚੱਲੀਏ। ਜਿੰਦ ਬਚਾਉਣ ਦਾ ਇਹ ਵੇਲਾ ਫਿਰ ਹੱਥ ਨਹੀਂ ਆਵੇਗਾ। ਜਦ ਭਾਈ ਗੁਰਬਖਸ਼ ਸਿੰਘ ਜੀ ਨੇ ਉਸ ਨੂੰ ਸਮਝਾਇਆ ਕਿ ਗੁਰੂ ਜੀ ਸਮਰੱਥ ਹਨ, ਤੇਰੀ ਉਹ ਆਪ ਰੱਖਿਆ ਕਰਨਗੇ, ਤੂੰ ਡੋਲ ਨਾ, ਸਾਵਧਾਨ ਹੋ ਕੇ ਗੁਰੂ ਜੀ ਦੇ ਹੁਕਮ ਦੀ ਪਾਲਣਾ ਕਰ। ਤਦ ਦੁਨੀ ਚੰਦ ਨੇ ਨਿਰਾਸ਼ ਹੋ ਕੇ ਆਪਣੇ ਸਿੱਖਾਂ ਨੂੰ ਨਾਲ ਲੈ ਕੇ ਰੱਸਿਆਂ ਨਾਲ ਕਿਲ੍ਹੇ ਦੇ ਪਿਛਵਾੜਿਓਂ ਉਤਰਨ ਲੱਗਾ ਤਾਂ ਉਸ ਦੇ ਸਰੀਰ ਦੇ ਭਾਰ ਨਾਲ ਰੱਸਾ ਟੁੱਟ ਗਿਆ, ਜਿਸ ਨਾਲ ਦੁਨੀ ਚੰਦ ਦੀ ਲੱਤ ਵੀ ਟੁੱਟ ਗਈ। ਉਸ ਦੇ ਸੇਵਕਾਂ ਨੇ ਉਸ ਨੂੰ ਮੰਜੇ ਉੱਤੇ ਪਾ ਕੇ ਅੰਮ੍ਰਿਤਸਰ ਉਸ ਦੇ ਘਰ ਲੈ ਆਂਦਾ। ਘਰ ਆਣ ਕੇ ਦੁਨੀ ਚੰਦ ਨੇ ਕਿਹਾ ਕਿ ਮੈਨੂੰ ਮਿਲਣ ਆਏ ਸਿੱਖਾਂ ਨੂੰ ਜਦ ਇਹ ਪਤਾ ਲੱਗੇਗਾ ਕਿ ਮੈਂ ਗੁਰੂ ਪਾਸੋਂ ਚੋਰੀ ਨੱਸ ਆਇਆ ਹਾਂ ਤਾਂ ਉਹ ਮੈਨੂੰ ਸ਼ਰਮਿੰਦਿਆ ਕਰਨਗੇ। ਇਸ ਕਰਕੇ ਮੇਰਾ ਮੰਜਾ ਪਿਛਲੀ ਕੋਠੜੀ ਵਿੱਚ ਡਾਹ ਦਿਓ, ਜਿੱਥੇ ਮੈਨੂੰ ਕੋਈ ਆਪਣਾ ਸਿੱਖ ਵਿਰਲਾ ਹੀ ਮਿਲਣ ਆਵੇ। ਦੁਨੀ ਚੰਦ ਦੀ ਇਸ ਇੱਛਾ ਅਨੁਸਾਰ ਉਸ ਦੇ ਪੋਤਰਿਆਂ ਨੇ ਉਸ ਨੂੰ ਪਿਛਲੇ ਅੰਦਰ ਪਾ ਦਿੱਤਾ। ਉੱਥੇ ਜਦ ਰਾਤ ਨੂੰ ਦੁਨੀ ਚੰਦ ਉੱਠ ਕੇ ਬਾਥਰੂਮ ਵਗੈਰਾ ਕਰਨ ਲੱਗਾ ਤਾਂ ਉਸ ਨੂੰ ਹਨੇਰੇ ਵਿੱਚ ਬੈਠਾ ਹੋਇਆ ਸੱਪ ਲੜ ਗਿਆ, ਜਿਸ ਨਾਲ ਦੁਨੀ ਚੰਦ ਹਾਏ ਹਾਏ ਕਰਦਾ ਅਤੇ ਪਛਤਾਉਂਦਾ ਹੀ ਮਰ ਗਿਆ। ਇਸ ਦੇ ਪੋਤਰੇ ਸਰੂਪ ਸਿੰਘ ਤੇ ਅਨੂਪ ਸਿੰਘ ਆਪਣੇ ਬਾਬੇ ਦੀ ਨਿੰਦਾ ਨਾ ਸਹਾਰਦੇ ਹੋਏ ਹੋਰ ਆਪਣੇ ਸਿੱਖ ਸੇਵਕਾਂ ਨੂੰ ਨਾਲ ਲੈ ਕੇ ਕਲਗੀਧਰ ਜੀ ਦੀ ਸੇਵਾ ਵਿੱਚ ਅਨੰਦਪੁਰ ਸਾਹਿਬ ਪਹੁੰਚ ਗਏ। ਇੱਧਰ ਜਦ ਸਵੇਰੇ ਗੁਰੂ ਜੀ ਦੇ ਦੀਵਾਨ ਵਿੱਚ ਆਸਾ ਦੀ ਵਾਰ ਦੇ ਭੋਗ ਉਪਰੰਤ ਰਣਜੀਤ ਨਗਾਰਾ ਵੱਜਿਆ ਤਾਂ ਉਧਰ ਪਹਾੜੀ ਰਾਜਿਆਂ ਵੱਲੋਂ ਵੀ ਲੜਾਈ ਵਾਸਤੇ ਢੋਲ, ਨਫੀਰੀਆਂ ਤੇ ਨਗਾਰੇ ਵੱਜਦੇ ਸੁਣਾਈ ਦੇਣ ਲੱਗੇ। ਸਿੰਘਾਂ ਨੇ ਤਿਆਰੇ ਕੱਸ ਲਏ, ਲੜਾਈ ਦੇ ਸ਼ਸਤਰ ਬਸਤਰ ਪਹਿਨ ਲਏ। ਦੋਹੀਂ ਪਾਸੇ ਯੁੱਧ ਮਚਾਉਣ ਵਾਸਤੇ ਰੌਲਾ ਮਚ ਗਿਆ। ਗੁਰੂ ਜੀ ਨੇ ਆਪਣੇ ਯੋਧਿਆਂ ਨੂੰ ਵੇਖ ਕੇ ਪੁੱਛਿਆ ਕਿ ਕਟੂ, ਸੇਵਾ ਸਿੰਘ ਆਦਿਕ ਮਝੈਲ ਸਿੰਘ ਦਿਖਾਈ ਨਹੀਂ ਦਿੰਦੇ, ਉਹ ਕਿੱਥੇ ਹਨ? ਤਦ ਹੀ ਗੁਰੂ ਜੀ ਨੂੰ ਦੋ ਸਿੰਘਾਂ ਨੇ ਹਾਜ਼ਰ ਹੋ ਕੇ ਦੱਸਿਆ ਕਿ ਗੁਰੂ ਜੀ, ਦੁਨੀ ਚੰਦ ਆਪਣੇ ਮਝੈਲ ਸਾਥੀਆਂ ਨੂੰ ਲੈ ਕੇ ਰਾਤੀਂ ਭੱਜ ਗਿਆ, ਕੱਟੂ ਨੂੰ ਵੀ ਨਾਲ ਹੀ ਲੈ ਗਿਆ ਹੈ। ਸਤਿਗੁਰੂ ਜੀ ਨੇ ਕਿਹਾ, ਮੰਦਭਾਗਾ ਦੁਨੀ ਚੰਦ ਮੌਤ ਤੋਂ ਡਰਦਾ ਭੱਜ ਗਿਆ, ਪਰ ਅੱਗੇ ਵੀ ਨੂੰ ਮੌਤ ਹੀ ਹੈ, ਭੱਜ ਕੇ ਜਾਏਗਾ ਕਿੱਥੇ? ਜਿਸ ਲੜਾਈ ਦੇ ਦੁੱਖ ਤੋਂ ਡਰਦੇ ਮਝੈਲ ਸਿੰਘ ਭੱਜ ਗਏ ਹਨ, ਉਸ ਦਾ ਦੁੱਖ ਰਾਤ ਹੀ ਉਹਨਾਂ ਦੇ ਗਲ ਪਿਆ ਰਹੇਗਾ। ਇੰਨੇ ਚਿਰ ਨੂੰ ਪਹਾੜੀਆਂ ਨੇ ਲੋਹਗੜ੍ਹ ਉੱਤੇ ਗੋਲਾਬਾਰੀ ਆਰੰਭ ਕਰ ਦਿੱਤੀ ਅਤੇ ਮਾਰੋ ਮਾਰ ਕਰਨ ਲੱਗੇ। ਆਵਾਜ਼ੇ ਕੱਸਣ ਲੱਗੇ ਕਿ ਅਸਾਂ ਅੱਜ ਹੀ ਗੁਰੂ ਪਾਸੋਂ ਗੜ੍ਹੀ ਖਾਲੀ ਕਰਵਾ ਲਵਾਂਗੇ। ਭੀਮ ਚੰਦ ਨੇ ਆਪਣੀ ਸੈਨਾ ਦਾ ਉਤਸ਼ਾਹ ਵੇਖ ਕੇ ਕੇਸਰੀ ਚੰਦ ਨੂੰ ਅਤੇ ਹੋਰ ਹਰੀ ਚੰਦ ਆਦਿਕ ਸਾਥੀਆਂ ਰਾਜਿਆਂ ਨੂੰ ਆਪਣੇ ਪਾਸ ਸਲਾਹ ਕਰਨ ਵਾਸਤੇ ਬੁਲਾ ਲਿਆ। ਸਾਰਿਆਂ ਨੇ ਸਲਾਹ ਕਰਕੇ ਮਸਤ ਹਾਥੀ ਮੰਗਵਾ ਲਿਆ ਅਤੇ ਉਸ ਨੂੰ ਹਰ ਪ੍ਰਕਾਰ ਲੜਾਈ ਵਾਸਤੇ ਤਿਆਰ ਕਰਨ ਲੱਗੇ। ਉਸ ਦਾ ਸਾਰਾ ਸਰੀਰ ਲੋਹੇ ਦੀਆਂ ਸੰਜੋਆਂ ਨਾਲ ਢੱਕ ਦਿੱਤਾ। ਉਸ ਦੇ ਮੱਥੇ ਉੱਤੇ ਫੌਲਾਦੀ ਤਵੇ ਬੰਨ੍ਹ ਦਿੱਤੇ ਅਤੇ ਉਸ ਨੂੰ ਬਹੁਤ ਸਾਰੀ ਸ਼ਰਾਬ ਪਿਲਾ ਦਿੱਤੀ। ਉਸ ਦੀ ਸੁੰਡ ਵੀ ਥੋੜ੍ਹੀ ਜਿਹੀ ਨੰਗੀ ਰਹਿਣ ਦਿੱਤੀ, ਬਾਕੀ ਸਾਰੀ ਲੋਹ ਟੋਪ ਨਾਲ ਢੱਕ ਦਿੱਤੀ ਅਤੇ ਬਹੁਤ ਲੰਬੀ ਦੋ ਧਾਰੀ ਤਲਵਾਰ ਉਸ ਦੀ ਸੁੰਡ ਨਾਲ ਬੰਨ੍ਹ ਦਿੱਤੀ ਗਈ। ਇਸ ਤਰ੍ਹਾਂ ਦੀ ਪਕਿਆਈ ਤਕੜਾਈ ਕਰਕੇ ਹਾਥੀ ਨੂੰ ਸ਼ਰਾਬ ਨਾਲ ਮਸਤ ਕਰਕੇ ਲੋਹਗੜ੍ਹ ਦੇ ਕਿਲ੍ਹੇ ਦਾ ਦਰਵਾਜ਼ਾ ਤੋੜਨ ਵਾਸਤੇ ਤੋਰ ਦਿੱਤਾ। ਸਿੰਘਾਂ ਨੇ ਜਦ ਗੜ੍ਹੀ ਵੱਲ ਹਾਥੀ ਆਉਂਦਾ ਵੇਖਿਆ ਤਾਂ ਉਹਨਾਂ ਨੇ ਤਤਕਾਲ ਹੀ ਗੁਰੂ ਜੀ ਨੂੰ ਇਸ ਦੀ ਖਬਰ ਦੇ ਦਿੱਤੀ ਅਤੇ ਅੱਗੇ ਭਾਈ ਬਚਿੱਤਰ ਸਿੰਘ ਨੇ ਹਾਥੀ ਨੂੰ ਨੇਜਾ ਮਾਰਨਾ, ਇਹਨਾਂ ਦਾ ਪੂਰਾ ਜੋ ਅਸਲ ਵਰਤਾਂਤ ਸੁਣਨ ਵਾਸਤੇ ਆਪ ਜੀ ਸਾਡੇ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਰੋ। ਰਾਜਿਆਂ ਦੇ ਮਸਤ ਹਾਥੀ ਆਉਣ ਦੀ ਖਬਰ ਸੁਣ ਕੇ ਸਤਿਗੁਰੂ ਜੀ ਨੇ ਉਸ ਦਾ ਟਾਕਰਾ ਕਰਨ ਵਾਸਤੇ ਆਪਣੇ ਰਖਵਾਲੇ ਸਿੰਘਾਂ ਵਿੱਚੋਂ ਭਾਈ ਬਚਿੱਤਰ ਸਿੰਘ ਰਾਜਪੂਤ ਨੂੰ, ਜੋ ਨੇਜਾ ਚਲਾਉਣ ਵਿੱਚ ਬੜਾ ਪ੍ਰਸਿੱਧ ਸੀ, ਆਗਿਆ ਕੀਤੀ ਕਿ ਜਾਓ, ਸ਼ੇਰ ਬਣ ਕੇ ਆਪਣਾ ਚੌੜਾ ਨੇਜਾ ਹਾਥੀ ਦੇ ਮੱਥੇ ਵਿੱਚ ਐਸਾ ਜ਼ੋਰ ਦੀ ਮਾਰੋ ਕਿ ਹਾਥੀ ਪਿੱਛੇ ਨੂੰ ਭੱਜ ਜਾਵੇ। ਮਨ ਵਿੱਚ ਕੋਈ ਸੰਸਾ ਜਾਂ ਡਰ ਨਾ ਰੱਖਣਾ, ਹਾਥੀ ਉੱਤੇ ਵਿਜੇ ਪਾ ਕੇ ਜਸ ਪ੍ਰਾਪਤ ਕਰਨਾ। ਬਚਿੱਤਰ ਸਿੰਘ ਨੇ ਗੁਰੂ ਜੀ ਦਾ ਹੁਕਮ ਸੁਣ ਕੇ ਖੁਸ਼ੀ ਨਾਲ ਹੱਥ ਜੋੜ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀਓ, ਜਿਵੇਂ ਆਪ ਜੀ ਹੁਕਮ ਕਰੋ ਮੈਂ ਉਸੇ ਤਰ੍ਹਾਂ ਹਾਥੀ ਨਾਲ ਟੱਕਰ ਲਵਾਂਗਾ। ਇਹ ਹਾਥੀ ਵਿਚਾਰਾ ਕੀ ਚੀਜ਼ ਹੈ? ਤੁਹਾਡੇ ਹੁਕਮ ਨਾਲ ਮੈਂ ਤਾਂ ਸੁਰਗਾਂ ਦੇ ਐਰਾਵਤ ਹਾਥੀ ਨੂੰ ਵੀ ਮਾਰ ਸਕਦਾ ਹਾਂ। ਆਪ ਜੀ ਨੂੰ ਇੱਥੇ ਦੱਸਣਾ ਕਰੀਏ ਕਿ ਜੋ ਐਰਾਵਤ ਹਾਥੀ ਹੈ, ਇਸ ਦੇ ਵਿੱਚ ਦਸ ਹਜ਼ਾਰ ਹਾਥੀਆਂ ਜਿੰਨੀ ਪਾਵਰ ਹੁੰਦੀ ਹੈ। ਬਚਿੱਤਰ ਸਿੰਘ ਦੀ ਇਹ ਗੱਲ ਸੁਣ ਕੇ ਸਤਿਗੁਰੂ ਜੀ ਬੜੇ ਪ੍ਰਸੰਨ ਹੋਏ ਅਤੇ ਆਪਣੇ ਖਜ਼ਾਨੇ ਵਿੱਚੋਂ ਇੱਕ ਵਧੀਆ ਤੇਜ਼ ਧਾਰ ਵਾਲਾ ਮਜ਼ਬੂਤ ਨੇਜਾ ਮੰਗਵਾ ਕੇ ਦਿੱਤਾ। ਬਚਿੱਤਰ ਸਿੰਘ ਨੇ ਨੇਜਾ ਹੱਥ ਵਿੱਚ ਫੜ ਕੇ ਆਪ ਜੀ ਨੂੰ ਨਮਸਕਾਰ ਕਰਕੇ ਅਤੇ ਥਾਪੜਾ ਲੈ ਕੇ ਇੱਕ ਤੇਜ਼ ਘੋੜੇ ਉੱਤੇ ਸਵਾਰ ਹੋ ਕੇ ਹਾਥੀ ਦਾ ਟਾਕਰਾ ਕਰਨ ਵਾਸਤੇ ਤਿਆਰ ਹੋ ਗਏ। ਉਧਰ ਪਹਾੜੀਆਂ ਵੱਲੋਂ ਕੇਸਰੀ ਚੰਦ ਘੋੜੇ ਉੱਤੇ ਸਵਾਰ ਹੋ ਕੇ ਲੱਖ ਡੇਢ ਲੱਖ ਯੋਧੇ ਆਪਣੇ ਨਾਲ ਲੈ ਕੇ ਗੜ੍ਹੀ ਨੂੰ ਸਰ ਕਰਨ ਵਾਸਤੇ ਹਾਥੀ ਦੇ ਪਿੱਛੇ ਚੱਲ ਪਿਆ। ਸਿੰਘਾਂ ਨੇ ਜਦ ਉਸ ਨੂੰ ਅਗਵਾਈ ਕਰਦੇ ਆ ਰਹੇ ਵੇਖਿਆ ਤਾਂ ਭਾਈ ਆਲਮ ਸਿੰਘ ਨੇ ਬੇਨਤੀ ਕੀਤੀ, ਗੁਰੂ ਜੀਓ, ਇਹ ਬੜਾ ਹੰਕਾਰੀ ਹੈ। ਇਸ ਨੇ ਕਿਲ੍ਹਾ ਫਤਿਹ ਕਰਨ ਦੀ ਸਹੁੰ ਖਾਧੀ ਹੋਈ ਹੈ ਅਤੇ ਹੁਣ ਮਸਤ ਹਾਥੀ ਦੇ ਪਿੱਛੇ ਬੇਅੰਤ ਫੌਜ ਲੈ ਕੇ ਆ ਰਿਹਾ ਹੈ। ਇਸ ਨੂੰ ਅੱਜ ਜੰਗ ਵਿੱਚ ਜ਼ਰੂਰ ਮਾਰਨਾ ਚਾਹੀਦਾ ਹੈ। ਸੋ ਆਪ ਕਿਰਪਾ ਕਰਕੇ ਇੱਕ ਐਸਾ ਸਿੰਘ ਤਿਆਰ ਕਰਕੇ ਭੇਜੋ ਜਿਹੜਾ ਕੇਵਲ ਕੇਸਰੀ ਚੰਦ ਦਾ ਹੀ ਸਿਰ ਵੱਢ ਕੇ ਲਿਆਵੇ। ਗੁਰੂ ਜੀ ਨੇ ਭਾਈ ਆਲਮ ਸਿੰਘ ਦੀ ਇਹ ਬੇਨਤੀ ਸੁਣ ਕੇ ਫਰਮਾਇਆ, ਤੂੰ ਇਹ ਚੰਗੀ ਗੱਲ ਆਖੀ ਹੈ, ਜਿਸ ਕਰਕੇ ਜਿਵੇਂ ਬਚਿੱਤਰ ਸਿੰਘ ਹਾਥੀ ਵੱਲ ਗਿਆ ਹੈ, ਤਿਵੇਂ ਹੀ ਕੋਈ ਹੋਰ ਸਿੰਘ ਉੱਠੇ ਜੋ ਕੇਸਰੀ ਚੰਦ ਦਾ ਸਿਰ ਵੱਢ ਕੇ ਸਾਡੇ ਪਾਸ ਲਿਆਵੇ। ਸਤਿਗੁਰੂ ਜੀ ਦੇ ਬਚਨ ਸੁਣ ਕੇ ਭਾਈ ਉਦੈ ਸਿੰਘ ਬੋਲਿਆ, ਗੁਰੂ ਜੀਓ, ਮੇਰੇ ਤੇ ਕਿਰਪਾ ਕਰੋ, ਮੈਂ ਆਪ ਜੀ ਦੇ ਹੁਕਮ ਦੀ ਪਾਲਣਾ ਕਰਨ ਨੂੰ ਤਿਆਰ ਹਾਂ। ਆਪ ਜੀ ਨੇ ਪ੍ਰਸੰਨ ਹੋ ਕੇ ਭਾਈ ਉਦੈ ਸਿੰਘ ਨੂੰ ਇੱਕ ਬੜਾ ਬਲੀ ਘੋੜਾ, ਇੱਕ ਵੱਡੀ ਤੇਜ਼ ਤਲਵਾਰ ਅਤੇ ਨੇਜਾ ਕੇਸਰੀ ਚੰਦ ਦਾ ਟਾਕਰਾ ਕਰਨ ਵਾਸਤੇ ਦਿੱਤਾ। ਭਾਈ ਬਚਿੱਤਰ ਸਿੰਘ ਤੇ ਉਦੈ ਸਿੰਘ ਆਪਣੀ ਪੂਰੀ ਤਿਆਰੀ ਕਰਕੇ ਆਪਣੇ ਹੋਰ ਸਿੰਘਾਂ ਦੇ ਦਲ ਨੂੰ ਨਾਲ ਲੈ ਕੇ ਪਹਾੜੀਆਂ ਦੀ ਰਣ ਭੂਮੀ ਵੱਲ ਚੱਲ ਪਏ। ਦੋਹਾਂ ਪਾਸਿਆਂ ਵਿੱਚ ਵੱਡਾ ਰੌਲਾ ਮਚ ਗਿਆ। ਰਾਜਿਆਂ ਨੇ ਆਪਣੇ ਮਸਤ ਹਾਥੀ ਨੂੰ ਲੋਹਗੜ੍ਹ ਵੱਲ ਤੋਰ ਦਿੱਤਾ। ਗੁਰੂ ਜੀ ਉੱਚੇ ਥਾਂ ਉੱਤੇ ਬੈਠ ਕੇ ਸਭ ਕੁਝ ਵੇਖ ਰਹੇ ਸਨ। ਕੱਟਾ ਵੱਢ ਲੜਾਈ ਹੋਣ ਲੱਗ ਪਈ, ਭਾਵ ਕਿ ਇੱਕ ਦੂਜੇ ਨੂੰ ਕੱਟ ਵੱਢ ਹੋਣ ਲੱਗ ਪਈ। ਮਾਰੋ ਮਾਰ ਦੇ ਰੌਲੇ ਵਿੱਚ ਕੁਝ ਸੁਣਾਈ ਨਾ ਪਵੇ। ਲੋਥਾਂ ਤੇ ਲੋਥਾਂ ਡਿੱਗਣ ਲੱਗ ਪਈਆਂ। ਯੁੱਧ ਭੂਮੀ ਵਿੱਚ ਉੜੀ ਹੋਈ ਧੂੜ ਨਾਲ ਗੁਬਾਰ ਛਾ ਗਿਆ, ਕੁਝ ਨਜ਼ਰ ਨਾ ਆਵੇ। ਇਸ ਰੌਲੇ ਵਿੱਚ ਮਸਤ ਹਾਥੀ ਝੂਮਦਾ ਹੋਇਆ ਗੜ੍ਹੀ ਵੱਲ ਤੋਰ ਦਿੱਤਾ ਗਿਆ ਅਤੇ ਉਸ ਦੇ ਦੋਹੀਂ ਪਾਸੀਂ ਪਹਾੜੀ ਯੋਧੇ ਹਜ਼ਾਰਾਂ ਦੀ ਗਿਣਤੀ ਵਿੱਚ ਹੋ ਗਏ। ਰਾਜਾ ਕੇਸਰੀ ਚੰਦ ਅਤੇ ਉਸ ਦੇ ਸਾਥੀ ਰਾਜੇ ਵੀ ਹੱਥ ਵਿੱਚ ਤੀਰ ਕਮਾਨ ਲੈ ਕੇ ਪਿੱਛੇ ਪਿੱਛੇ ਤੁਰ ਪਏ। ਭੀਮ ਚੰਦ ਪਿੱਛੇ ਖੜਾ ਸਭ ਕੁਝ ਵੇਖ ਕੇ ਖੁਸ਼ ਹੁੰਦਾ ਹੈ ਕਿ ਅੱਜ ਕਿਲ੍ਹਾ ਫਤਿਹ ਹੋ ਜਾਵੇਗਾ। ਸਿੰਘਾਂ ਦਾ ਮੋਰਚਾ ਅਗੰਮਪੁਰੇ ਦੇ ਕਿਲ੍ਹੇ ਵਿੱਚ ਲੱਗਾ ਹੋਇਆ ਸੀ। ਉੱਥੇ ਘਮਸਾਨ ਦਾ ਜੰਗ ਕਰਕੇ ਮਰਨ ਮਾਰਨ ਪਿੱਛੋਂ ਜਦ ਕਿਲ੍ਹੇ ਵਿੱਚ ਸਿੰਘ ਥੋੜ੍ਹੇ ਹੀ ਰਹਿ ਗਏ ਤਾਂ ਕਿਲ੍ਹਾ ਖਾਲੀ ਵੇਖ ਕੇ ਪਹਾੜੀਆਂ ਨੇ ਉਸ ਉੱਤੇ ਕਬਜ਼ਾ ਕਰ ਲਿਆ। ਅਗੰਮਪੁਰੇ ਦੇ ਕਿਲ੍ਹੇ ਤੇ ਕਬਜ਼ਾ ਕਰਕੇ ਪਹਾੜੀਏ ਹਾਥੀ ਨੂੰ ਲੈ ਕੇ ਲੋਹਗੜ੍ਹ ਵੱਲ ਚੱਲ ਪਏ। ਰਸਤੇ ਵਿੱਚ ਸਿੰਘਾਂ ਨਾਲ ਲੜਦੇ ਲੜਾਉਂਦੇ ਹੋਏ ਕਿਲ੍ਹੇ ਦੇ ਦਰਵਾਜ਼ੇ ਦੇ ਸਾਹਮਣੇ ਪਹੁੰਚ ਗਏ। ਬੜੀ ਘਮਸਾਨ ਦੀ ਜੰਗ ਉਪਰੰਤ ਪਹਾੜੀਆਂ ਨੇ ਹਾਥੀ ਨੂੰ ਕਿਲ੍ਹੇ ਦਾ ਦਰਵਾਜ਼ਾ ਤੋੜਨ ਵਾਸਤੇ ਅੱਗੇ ਕਰ ਦਿੱਤਾ। ਹਾਥੀ ਆਉਂਦੇ ਵੇਖ ਕੇ ਬਚਿੱਤਰ ਸਿੰਘ ਨੇ ਕਿਲ੍ਹੇ ਦਾ ਦਰਵਾਜ਼ਾ ਖੋਲ੍ਹ ਕੇ ਆਪਣਾ ਘੋੜਾ ਬਾਹਰ ਕੱਢ ਲਿਆ ਅਤੇ ਸ਼ੇਰ ਵਾਂਗੂ ਗਰਜ ਕੇ ਬੜੇ ਜ਼ੋਰ ਨਾਲ ਘੋੜੇ ਦੀ ਪਿੱਠ ਉੱਤੇ ਉਛਲ ਕੇ ਬਰਛਾ ਹਾਥੀ ਦੇ ਮੱਥੇ ਵਿੱਚ ਮਾਰਿਆ ਅਤੇ ਪਿੱਛੋਂ ਦੋਹਾਂ ਹੱਥਾਂ ਦੇ ਜ਼ੋਰ ਨਾਲ ਦਬਾ ਕੇ ਉਸ ਨੂੰ ਚੰਗੀ ਤਰ੍ਹਾਂ ਝਕੋਲ ਕੇ ਫੇਰਿਆ। ਜਦ ਬਚਿੱਤਰ ਸਿੰਘ ਨੇ ਇਸ ਤਰ੍ਹਾਂ ਬਰਛਾ ਹਾਥੀ ਦੇ ਮੱਥੇ ਵਿੱਚ ਖੁੱਭਿਆ ਹੋਇਆ ਪੁੱਟਿਆ ਤਾਂ ਹਾਥੀ ਚੀਕਾਂ ਮਾਰਦਾ ਪਿੱਛੇ ਨੂੰ ਦੌੜ ਗਿਆ ਅਤੇ ਇਸ ਤਰ੍ਹਾਂ ਭੂਤਰੇ ਹੋਏ ਹਾਥੀ ਨੇ ਬਹੁਤ ਸਾਰੇ ਪਹਾੜੀ ਸੈਨਾ ਦੇ ਯੋਧੇ ਆਪਣੇ ਹੀ ਪੈਰਾਂ ਹੇਠ ਲਤਾੜ ਕੇ ਮਾਰ ਦਿੱਤੇ। ਸਤਿਗੁਰੂ ਜੀ ਸਿੱਖਾਂ ਸਹਿਤ ਇਸ ਕੌਤਕ ਨੂੰ ਵੇਖ ਕੇ ਬੜੇ ਪ੍ਰਸੰਨ ਹੋਏ ਅਤੇ ਬਚਿੱਤਰ ਸਿੰਘ ਨੂੰ ਥਾਪੜਾ ਦੇ ਕੇ ਖੁਸ਼ੀਆਂ ਮਨਾਈਆਂ। ਸੋ ਇਸੇ ਹੀ ਲੜਾਈ ਦਾ ਛੇਵਾਂ ਭਾਗ ਆਪ ਜੀ ਸੁਣਨ ਵਾਸਤੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਕਿਉਂਕਿ ਛੇਵਾਂ ਭਾਗ ਤੁਹਾਡੇ ਤੱਕ ਪਹੁੰਚ ਸਕੇ ਪਹਿਲਾਂ ਤੋਂ ਪਹਿਲਾਂ। ਇਹ ਜੋ ਅਸਲ ਕਾਰਨ, ਜੋ ਅਸਲ ਚੀਜ਼ਾਂ ਹਨ, ਇਹ ਆਪ ਜੀ ਦੇ ਸਨਮੁਖ ਪੇਸ਼ ਕਰ ਰਹੇ ਹਨ ਤੇ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।